ਇਹ ਲੁਧਿਆਣਾ ਯੂਥ ਫੈਡਰੇਸ਼ਨ ਵੱਲੋਂ ਰਾਜੀੂ ਬੋਰਾ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਅੱਜ ਇਹ ਸਾਡੇ ਨੰਨੇ ਬੱਚਿਆਂ ਨੂੰ ਹਰ ਇੱਕ ਸਾਲ ਇਹ ਆਹੀ ਛੁੱਟੀਆਂ ਦੇ ਮੌਕੇ ਤੇ ਪੰਜਾਬੀ ਕਲਚਰ ਨਾਲ ਬੱਚਿਆਂ ਨੂੰ ਜੋੜਦੇ ਆ ਇਹ ਬਹੁਤ ਵੱਡਾ ਅਪਰਾਲਾ ਕਿਉਂਕਿ ਪੰਜਾਬੀ ਕਲਚਰ ਵਰਗਾ ਕਿਤੇ ਤੁਹਾਨੂੰ ਦੁਨੀਆ ਦੇ ਵਿੱਚ ਕਲਚਰ ਨਹੀਂ ਦੇਖਣ ਨੂੰ ਮਿਲੇਗਾ ਖਾਸ ਕਰਕੇ ਸਾਡਾ ਪੰਗੜਾ ਤੇ ਗਿੱਧਾ ਸਾਡੀਆਂ ਬੱਚਿਆਂ ਦਾ ਇਹ ਪੂਰੀ ਦੁਨੀਆ ਦੇ ਵਿੱਚ ਨੰਬਰ 1 ਤੇ ਆ ਔਰ ਇਹ ਬੱਚੇ ਜਿਹੜੇ ਆ ਰਾਜੂ ਜੀ ਔਰ ਇਹਨਾਂ ਦੀ ਟੀਮ ਜਿਹੜੀ ਮਿਹਨਤ ਕਰਦੀ ਆ ਗੋਸਤਵਾਨ ਔਰ ਟੋਲੀ ਇਹ ਸਾਰੇ ਲੜਕੇ ਇਸ ਬੱਚਿਆਂ ਨੂੰ ਇਸ ਕਲਚਰ ਨਾਲ ਜੋੜ ਰਹੇ ਆ ਇਹ ਜ਼ਰੂਰੀ ਆ ਕਿਉਂਕਿ ਅੱਜ ਮੋਬਾਈਲ ਦਾ ਜੋਗਾ ਬੱਚੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਦੁਨੀਆ ਵਾਲੇ ਕਲਚਰ ਨੂੰ ਤਾਂ ਦੇਖਦੇ ਆ ਪਰ ਸਾਡੇ ਕਲਚਰ ਤੋਂ ਵੀ ਦੂਰ ਹੋਈ ਜਾ ਰਹੇ ਆ ਇਸ ਕਰਕੇ ਰਾਜੀ ਜੀ ਨੂੰ ਮੈਂ ਮੁਬਾਰਕਬਾਦ ਦਿੰਨਾ ਕਿ ਸਾਡੇ ਪੰਜਾਬੀ ਕਲਚਰ ਦੇ ਨਾਲ ਇਹ ਜਿਹੜੇ ਆਉਣ ਵਾਲੀ ਸਾਡੀ ਪੀੜ੍ਹੀ ਆ ਇਹ ਜਦੋਂ ਜ룰ੂਗੀ ਸਾਡਾ ਦੁਨੀਆ 'ਚ ਨਾਮ ਆਊਗਾ ਔਰ ਇਹ ਬੱਚੇ ਜਿਹੜੇ ਆ ਸਾਡੀ ਸ਼ਾਨ ਬਣੂਗੇ ਪਰ ਬੱਚੇ ਜਿੱਦਾਂ ਫੜਖਦੇ ਜਾ ਰਹੇ ਆ ਮੋਬਾਈਲ ਦਾ ਸੋਸ਼ਲ ਮੀਡੀਆ ਦਾ ਜੁਗ ਹੈ ਮੋਬਾਈਲ 'ਤੇ ਟਿਆਰਾ ਪਰ ਕੋਈ ਇਹਨਾਂ ਦਾ ਸਰਕਾਰ ਵੱਲੋਂ ਕਿਤੇ ਦਿੱਤੀ ਆ ਉਹ ਵੀ ਜਗ੍ਹਾ ਇਹਨਾਂ ਨੂੰ ਦੇਖੋ ਇਹ ਮੈਂ ਤਾਂ ਆਪ ਤੁਹਾਨੂੰ ਦੱਸ ਰਿਹਾ ਵੀ ਇਹ ਬੱਚਿਆਂ ਨੂੰ ਜ਼ਰੂਰੀ ਆ ਸਾਡੇ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਆ ਇਸ ਧਰਤੀ ਦੇ ਉੱਤੇ ਪੰਜਾਬੀ ਕਲਚਰ ਹੀ ਸਾਨੂੰ ਚੰਗਾ ਲੱਗਦਾ ਔਰ ਸਾਡੇ ਬੱਚੇ ਜਿਹੜੇ ਆ ਪੰਜਾਬੀ ਕਲਚਰ ਨਾਲ ਹੀ ਜੁੜੂਗੇ ਸਾਡੇ ਵੱਲੋਂ ਉਪਰਾਲਾਵਾ ਸਰਕਾਰ ਵੱਲੋਂ ਕਿ ਪੰਜਾਬ ਦੀ ਜਿਹੜੀ ਆ ਉਹੀ ਧਰਤੀ ਰੰਗਲਾ ਪੰਜਾਬ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਉਹਨੂੰ ਇਦਾਂ ਹੀ ਬਣਾਉਣਾ ਵਾ ਪੰਜਾਬੀ ਕਲਚਰ ਦੇ ਨਾਲ ਜੋੜ ਕੇ ਔਰ ਪੰਜਾਬ ਦੇ ਵਿਕਾਸ ਨੂੰ ਅੱਗੇ ਲੈ ਕੇ ਇਹਨਾਂ ਨੂੰ ਕੋਈ ਜਗ੍ਹਾ ਦਿੱਤੀ ਆ ਉਹ ਜਿੱਥੇ ਰੋਡ ਦੇ ਉੱਤੇ ਪੰਗੜਾ ਸਖਾਇਆ ਦੇਖੋ ਰੋਡ ਨਹੀਂ ਅੱਜ ਇਹ ਦੁਰਿਕਸ਼ਾਲ ਕਰਦੇ ਆ ਜਿੱਥੇ ਚਾਹੂਗੇ پارک ਨੇ ਏਡੇ ਏਡੇ ਵੱਡੇ ਪਰ ਇਹਨਾਂ ਬੱਚਿਆਂ ਦਾ ਇਸ ਇਲਾਕੇ ਦੇ ਬੱਚੇ ਆ ਇਹ ਆਪਣੇ ਘਰ ਦੇ ਵਿੱਚ ਹੀ ਕਰ ਰਹੇ ਆ ਕਿਤੇ ਬਾਹਰ ਨਹੀਂ ਕਰ ਰਹੇ ਅੱਜ ਲਗਾਤਾਰ ਪਿੱਟੂ ਜੀ ਦੇ ਬਿਆਨ ਆ ਰਹੇ ਕੱਲ ਵੀ ਇੱਕ ਬਿਆਨ ਆਇਆ ਵੀ ਬੰਦੀ ਸਿੰਘਾਂ ਦੇ ਹੱਕ ਜੀ ਵੀ ਕੱਲ ਬਿਆਨ ਦਿੱਤਾ ਅੱਜ ਉਹਨਾਂ ਨੇ ਇੱਕ ਅਮਰਪਾਲ ਦੇ ਪਰਿਵਾਰ ਨੂੰ ਮਿਲਣ ਨੂੰ ਵਾਸਤੇ ਬਿਆਨ ਦਿੱਤਾ ਕੀ ਕੀ ਸਮਝਦੇ ਇਸ ਬਿਆਨ ਨੂੰ ਦੇਖੋ ਜਿਹੜਾ ਸਾਡਾ ਕਿਸੇ ਬੰਦੀ ਸਿੰਘਾਂ ਨੂੰ ਰਿਹਾਈ ਦਾ ਉਹਨਾਂ ਦਾ ਬਿਆਨ ਆ ਜਿਹੜਾ ਕੰਮ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਣਾ ਹੀ ਚਾਹੀਦਾ ਰਾਜਨੀਤੀ ਰੋਟੀਆਂ ਸੇਕਣ ਲਈ ਨਹੀਂ ਹੋਣਾ ਚਾਹੀਦਾ ਤੇ ਡੋ ਹੋਣਾ ਚਾਹੀਦਾ ਜੋ ਹੋਣਾ ਚਾਹੀਦਾ ਜੇ ਬੰਦੀ ਸਿੰਘਾਂ ਦਾ ਟਾਈਮ ਪੂਰਾ ਹੋ ਗਿਆ ਉਹਨਾਂ ਨੇ ਆਪਣਾ ਉਨੀ ਉਹਨਾਂ ਨੂੰ ਜੋ ਕਾਨੂੰਨੀ ਮਿਲਣੀ ਚਾਹੀਦੀ ਆਜ਼ਾਦ ਕਿਉਂ ਨਹੀਂ ਮਿਲੂਗੀ ਪਰ ਸਿਆਸੀ ਰੋਟੀਆਂ ਸੇਕਣ ਲਈ ਮੰਚ ਕੁਝ ਹੋਰ ਹੋਵੇ ਨੀਅਤ ਕੁਝ ਹੋਰ ਹੋਵੇ ਤੇ ਨੀਤੀ ਕੋਈ ਹੋਰ ਹੋਵੇ ਉਹ ਜਿਆ ਨਾ ਬਣਾ ਕੇ ਕਰਨ ਨੀਅਤ ਤੇ ਨੀਤੀ ਨਾ ਕਰਨ ਜੋ ਹੋਊਗਾ ਵਧੀਆ ਹੋਊਗਾ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ ਪਰ ਇਦਾਂ ਦੇ ਬਿਆਨ ਬਿੱਟੂ ਜੀ ਨੇ ਪਹਿਲਾਂ ਵੀ ਇਹਦੇ ਵਿਰੋਧੀਆਂ ਨੇ ਇਹ ਕਿਹਾ ਵੀ ਵੀ ਆਪਣੇ ਬਿਆਨ ਤੇ ਖਰੇ ਉਤਰਨਗੇ ਕਿ ਨਹੀਂ ਉਤਰਨਗੇ ਦੇਖੋ ਤਾਂ ਹੀ ਦਾ ਮੈਂ ਕਹਿ ਰਿਹਾ ਤੁਹਾਡੇ ਲਈ ਵੀ ਨੀਅਤ ਤੇ ਨੀਤੀ ਚ ਫਰਕ ਨਹੀਂ ਹੋਣਾ ਚਾਹੀਦਾ ਨੀਅਤ ਨਾਲ ਕੰਮ ਕਰਨ ਜੇ ਬਿੱਟੂ ਜੀ ਨੇ ਕਰਨਾ ਵਾ ਹੁਣ ਤਾਂ ਕੇਂਦਰ ਚ ਬੈਠੇ ਆ ਜੇ ਹੁਣ ਨੀਅਤ ਦੇ ਵਿੱਚ ਤੁਹਾਡੀ ਜਿ ਫਰਕ ਆ ਕਹਿਣਾ ਕੁਝ ਹੋਰ ਹੋਵੇ ਤੇ ਕਰਨਾ ਕੁਝ ਹੋਰ ਹੋਵੇ ਉਹ ਕੰਮ ਨਹੀਂ ਹੁਣ ਲੋਕ ਜਾਣ ਚੁੱਕੇ ਆ ਇਸ ਕਰਕੇ ਜਿਹੜਾ ਕੰਮ ਆ ਨੀਅਤ ਤੇ ਨੀਚੀ ਨਾ ਕਰੇ ਸਰ ਅਮਰਤਪਾਲ ਜੀ ਆ ਡਬੂਗੜ ਦੀ ਜੇਲ੍ਹ ਦੇ ਵਿੱਚ ਆ ਲekin ਅੱਜ ਬਿੱਟੂ ਜੀ ਨੇ ਬਿਆਨ ਦਿੱਤਾ ਵੀ ਉਹਨਾਂ ਦੇ ਪਰਿਵਾਰ ਨੂੰ ਮਿਲਾਂਗੇ ਦੇਖੋ ਚੰਗੀ ਗੱਲ ਆ ਇਹ ਚ ਮਾੜੀ ਗੱਲ ਕੀ ਆ ਅਮਰਤਪਾਲ ਜੀ ਦਾ ਪਰਿਵਾਰ ਸਾਡਾ ਹੀ ਪਰਿਵਾਰ ਆ ਉਹ ਕਿਹੜਾ ਉਹ ਕਿਹੜਾ ਕਿ ਸਾਡਾ ਹੀ ਪਰਿਵਾਰ ਆ ਉਹ ਅਮਰਤਪਾਲ ਜੀ ਦਾ ਕੋਈ ਪਰਿਵਾਰ ਵਦੇਸ਼ਾਂ ਵਾਲਾ ਪਰਿਵਾਰ ਤਾਂ ਹੈ ਨਹੀਂ ਸਾਡਾ ਹੀ ਪਰਿਵਾਰ ਆ ਮਿਲਣਾ ਉਹਨੂੰ ਵਧੀਆ ਗੱਲ ਆ ਲੱਗਦਾ ਵੀ ਮਾਂ ਤੇ ਭੈਣ ਨੂੰ ਜਾਂ ਪਿਓ ਨੂੰ ਜਾਂ ਬਾਪ ਨੂੰ ਜਾਂ ਭਰਾਵਾਂ ਨੂੰ ਮਿਲਣਾ ਕੋਈ ਗੁਨਾਹ ਤਾਂ ਹੈ ਨਹੀਂਗਾ ਵਧੀਆ ਗੱਲ ਆ ਮਿਲੋ ਸਾਡਾ ਪਰਿਵਾਰ ਆ ਮਿਲਣਾ ਚਾਹੀਦਾ ਉਹਨਾਂ ਨੂੰ ਲੱਗਦਾ ਵੀ ਰਾਜਨੀਤੀ ਬਿਆਨ ਨੇ ਜਿਹੜੇ ਦੇਖੋ ਮੈਂ ਪਹਿਲਾਂ ਤੁਹਾਨੂੰ ਵੀ ਦੱਸ ਚੁੱਕਿਆ ਭਈ ਨੀਅਤ ਤੇ ਨੀਤੀ 'ਚ ਨਹੀਂ ਫਰਕ ਹੋਣਾ ਚਾਹੀਦਾ ਬੰਦੇ ਦੀ ਜਿਹਦਾ ਰਾਜਨੀਤੀ ਰੋਟੀਆਂ ਸੇਕਣ ਲਈ ਇਹੋ ਜਿਹੇ ਬਿਆਨ ਨੇ ਪਰ ਆ ਜਿਹੜੀ ਐਟੇ ਟਾਈਮ ਤਬੀਸਤ ਕਰਨ ਵਾਲੀ ਗੱਲ ਆ ਨਾ ਗੱਲ ਤਾਂ ਉਹੀ ਅਮਰਤਪਾਲ ਸੀ ਉਹੀ ਬੰਦੀ ਸਿੰਘ ਸੀਗੇ ਬਿੱਟੂ ਜੀ ਉਹਨਾਂ ਦੇ ਹੋਰ ਬਿਆਨ ਸੀਗੇ ਜੇ ਅੱਜ ਉਹ ਇਹ ਜੇ ਸਾਨੂੰ ਤਾਂ ਚੰਗੇ ਲੱਗੇ ਉਹਨਾਂ ਦੇ ਬਿਆਨ ਵਧੀਆ ਗੱਲ ਆ ਜੇ ਉਹ ਕਹਿੰਦੇ ਆ ਬੰਦੀ ਸਿੰਘਾਂ ਨੂੰ ਰਿਹਾਈ ਲਈ ਵਧੀਆ ਗੱਲ ਆ ਅਸੀਂ ਕਹਿੰਦੇ ਆ ਵਧੀਆ ਬਿਆਨ ਆ ਉਹਨਾਂ ਦਾ ਇਹ ਕੰਗਣਾ ਦੇ ਵੀ ਹੱਕ ਦੇ ਵਿੱਚ ਵੀ ਕਿਹਾ ਵੀ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਵੀ ਕੋਈ ਦੋਸ਼ੀ ਹੋਇਆ ਉਸ ਮਾਮਲੇ 'ਚ ਸਜ਼ਾ ਮਿਲੇਗੀ ਦੇਖੋ ਗੱਲ ਸੁਣੋ ਮੇਰੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਸਿਆਸਤ ਦੇ ਵਿੱਚ ਉਹ ਸਿਆਸਤ ਨਾ ਕਰੋ ਸਿਆਸਤ ਨੇ ਅੱਗੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ ਵਾ ਪੰਜਾਬ ਤੇ ਰਹਿਮ ਕਰੋ ਜਿਹੜਾ ਲੋਕ ਪੰਜਾਬ ਦੇ ਪ੍ਰਤੀ ਸਿਆਸਤ ਦੀ ਤੌਰ ਦੇ ਉੱਤੇ ਸੋਚਦੇ ਆ ਪੰਜਾਬ ਦੀ ਧਰਤੀ ਤੇ ਰਹਿਮ ਕਰੋ ਪੰਜਾਬ ਨੇ ਅੱਗੇ ਬਹੁਤ ਕਸ਼ਟ ਭੋਗਿਆ ਵਾ ਪੰਜਾਬ ਦੀ ਧਰਤੀ ਨੂੰ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ ਉਹਨੂੰ ਉਦਾਂ ਹੀ ਰੱਖਣਾ ਆਪਣਾ ਸਾਰਿਆਂ ਦਾ ਫਰਜ਼ ਆ